ਨਮਸਕਾਰ, ਤੁਸੀਂ ਦੇਖ ਰਹੇ ਹੋ dainiksavera TV ਤੇ ਮੈਂ ਰਵੀ ਸ਼ੰਕਰ ਮਿਸ਼ਰਾ। Firozpur ਦੇ ਵਿੱਚ ਹੋਈ ਫਾਇਰਿੰਗ ਦੇ ਵਿੱਚ ਟ੍ਰਿਪਲ ਮਾਮਲੇ ਦੇ ਵਿੱਚ ਇੱਕ ਨਵੀਂ ਅਪਡੇਟ ਸਾਹਮਣੇ ਆਈ ਹੈ। ਦੱਸਿਆ ਜਾ ਰਿਹਾ ਹੈ ਕਿ ਲਗਾਤਾਰ ਜਿਹੜੇ ਨੇ ਗੋਲੀਆਂ ਤਾਬੜਤੋੜ ਗੋਲੀਆਂ ਚਲਾਈਆਂ, ਜਿਸ ਦੇ ਵਿੱਚ ਪੁਰਾਣੀ ਰੰਜਿਸ਼ ਦਾ ਮਾਮਲਾ ਤੇ ਨਾਲ ਹੀ ਜਿਹੜਾ ਗੈਂਗ ਵਾਰ ਦਾ ਖਦਸ਼ਾ ਜਿਹੜਾ ਇਹ ਜਤਾਇਆ ਜਾ ਰਿਹਾ। ਦੱਸਿਆ ਜਾ ਰਿਹਾ ਕਿ ਦਰਜਨ ਤੋਂ ਵੱਧ ਜਿਹੜੀਆਂ ਨੇ ਇਸ ਗੋਲੀਆਂ ਚੱਲੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਾਰ ਦੇ 6 ਹਮਲਾਵਰ ਜਿਹੜੇ ਆਏ ਤੇ ਅਚਾਨਕ ਹੀ ਉਹਨਾਂ ਵੱਲੋਂ ਤਾਬੜਤੋੜ ਗੋਲੀਆਂ ਜਿਹੜੀਆਂ ਨੇ ਕਾਰ ਤੇ ਵਰਸਾ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ 3 ਲੋਕਾਂ ਦੀ ਮੌਤ ਹੋਈ ਸੀ ਤੇ 2 ਜਿਹੜੇ ਨੇ ਗੰਭੀਰ ਰੂਪ ਵਿੱਚ ਜ਼ਖਮੀ ਨੇ, ਇੱਕ ਦੀ ਹਾਲਤ ਹੱਲੇ ਵੀ ਨਾਜ਼ੁਕ ਦੱਸੀ ਜਾ ਰਹੀ ਹੈ। ਤਾਂ ਦੱਸਿਆ ਜਾ ਰਿਹਾ ਕੁਝ ਹੀ ਦਿਨਾਂ ਬਾਅਦ ਹੀ ਕੁੜੀ ਦੀ ਵਿਆਹ ਹੋਣਾ ਸੀ, ਪਰ ਮਾਮਲਾ ਜਿਹੜਾ ਇਹ ਕਾਫੀ ਗੰਭੀਰ ਹੋਈ ਜਾ ਰਿਹਾ। ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ 6 ਹਮਲਾਵਰਾਂ ਵੱਲੋਂ ਇੱਕ ਕਾਰ ਤੇ ਤਾਬੜਤੋੜ ਫਾਇਰਿੰਗ ਕੀਤੀ ਗਈ। ਦਰਜਨ ਤੋਂ ਵੱਧ ਜਿਹੜੀਆਂ ਗੋਲੀਆਂ ਇਹ ਕਾਰ ਤੇ ਬਰਸਾਈਆਂ ਗਈਆਂ ਤੇ ਮੌਕੇ ਤੇ ਮੌਜੂਦ ਮੇਰੇ ਸਹਿਯੋਗੀ ਸਰਬਜੀਤ ਜੁੜ ਚੁੱਕੇ ਨੇ। ਜੀ ਸਰਬਜੀਤ, Firozpur ਦੇ ਵਿੱਚ ਜੋ ਫਾਇਰਿੰਗ ਹੋਈ ਹੈ ਇਸ ਦੇ ਵਿੱਚ ਕੀ ਅਪਡੇਟ ਨਵੀਂ ਸਾਹਮਣੇ ਆਈ ਹੈ?
ਦੇਖੋ ਵੀ ਨਵੀਂ ਅਪਡੇਟ ਇਹ ਆਈ ਹੈ ਕਿ ਜਿਹੜੇ police ਨੇ ਹੁਣ ਇੱਕ FIR ਜਿਹੜੀ ਦਿਖਾਈ ਹੈ ਵੀ ਜਿਹੜਾ ਦਿਲਦੀਪ ਜਿਹਦੀ ਮੌਤ ਹੋਈ ਹੈ ਇਸ ਘਟਨਾ ਦੇ ਵਿੱਚ, ਉਹਦੇ ਤੇ ਵੀ 302 ਤੱਕ ਦਾ ਜਿਹੜੇ ਮਾਮਲੇ ਦਰਜ ਸੀਗੇ, ਵੀ ਦੋ ਮਾਮਲੇ ਉਹਦੇ ਤੇ ਦਰਜ ਸੀਗੇ। police ਹੁਣ ਇਸ ਕੜੀ ਦੇ ਨਾਲ ਤੇ ਇਹਨੂੰ ਜੋੜਦੀ ਪਈ ਹੈ ਵੀ ਆਖਿਰ ਇਹ ਪੁਰਾਣੀ ਰੰਜਿਸ਼ ਹੈ ਜਾਂ ਮਤਲਬ ਕਿ ਗੈਂਗਵਾਰ ਹੈਗਾ, ਵੀ ਜਿਸ ਕਰਕੇ ਜਿਹੜੀ ਆ ਵੀ ਇਹ ਜਿਹੜੀ ਫਾਇਰਿੰਗ ਹੋਈ ਆ ਤੇ ਜਿਹਦੇ ਵਿੱਚ ਜਿਹੜੇ ਮੋਟਰਸਾਈਕਲ ਸਵਾਰਾਂ ਨੇ ਕਾਰ ਸਵਾਰਾਂ ਤੇ ਫਾਇਰਿੰਗ ਕੀਤੀ, ਉਹਦੇ ਵਿੱਚ 3 ਲੋਕਾਂ ਦੀ ਜਿਹੜੀ ਮੌਤ ਹੋ ਗਈ ਆ। ਇੱਕ ਜਿਹੜਾ ਜਿਹਦੀ ਮੌਤ ਹੋਈ ਆ ਦਿਲਦੀਪ ਦੀ, ਉਹਦੇ ਉੱਤੇ ਜਿਹੜੇ police ਨੇ ਵੀ ਦੱਸਿਆ ਵੀ ਜਿਹੜਾ ਉਹ ਕਾਰਨ ਹੀ ਜਿਹੜਾ ਉਹ ਲੋਕਾਂ ਨੇ ਇਹਨਾਂ ਦੇ ਫਾਇਰਿੰਗ ਕੀਤੀ ਹੋਵੇ ਤੇ ਜਿਸ ਦੇ ਵਿੱਚ ਦਿਲਦੀਪ ਦੀ ਵੀ ਮੌਤ ਹੋ ਗਈ ਹੈ ਤੇ ਇੱਕ ਲੜਕੀ ਦੀ ਵੀ ਮੌਤ ਹੋ ਗਈ ਹੈ। ਲੇਕਿਨ ਵੱਡੇ ਸਵਾਲ ਇੱਥੇ ਖੜੇ ਹੁੰਦੇ ਆ ਵੀ ਆਖਿਰ ਜਦੋਂ ਦਿਲਦੀਪ ਦੇ ਨਾਲ ਦੁਸ਼ਮਣੀ ਹੋ ਸਕਦੀ ਹੈ ਤੇ ਕਾਰ ਸਵਾਰ ਦੇ ਵਿੱਚ ਉਹਦੇ ਰਿਸ਼ਤੇਦਾਰ ਵੀ ਜਿਹੜੇ ਬੈਠੇ ਸੀਗੇ, ਲੜਕੀ ਬੈਠੀ ਸੀ, ਆਖਿਰ ਉਹਨਾਂ ਦਾ ਕੀ ਦੋਸ਼ ਸੀਗਾ? ਜਿਹੜੀਆਂ ਨੇ ਜਿਹੜਾ ਮਾਸੂਮ ਜਾਨਾਂ ਜਿਹੜੀਆਂ ਚਲੀਆਂ ਗਈਆਂ, ਉਹਦੀ ਜ਼ਿੰਮੇਵਾਰੀ ਕੌਣ ਲਵੇਗਾ? ਵੀ ਇਹ ਜਿਹੜੀਆਂ ਗੱਲਾਂ ਜਿਹੜੀਆਂ ਸਾਹਮਣੇ ਜ਼ਰੂਰ ਆਈਆਂ ਨੇ, ਵੀ ਕਹਿ ਸਕਦੇ ਹਾਂ ਵੀ ਇਹੋ ਜਿਹੀ ਜਿਹੜੀ ਵਾਰਦਾਤ ਜਿਹੜੀ ਵਾਪਰੀ ਹੈ ਦਿਲ ਦਹਿਲਾਉਣ ਵਾਲੀ, ਲੋਕ ਜਿਹੜੇ ਸਹਿਮ ਦੇ ਵਿੱਚ ਦਿਖਾਈ ਦੇ ਰਹੇ ਆ, ਇਲਾਕੇ ਵਿੱਚ ਲੋਕ ਸਹਿਮ ਦਿਖਾਈ ਦੇ ਰਹੇ ਆ। ਖਾਸ ਤੌਰ ਤੇ Firozpur ਦੀ ਵੀ ਗੱਲ ਕੀਤੀ ਜਾਵੇ, ਕਿਉਂਕਿ ਆਏ ਦਿਨ ਜਿਹੜੀ ਆ ਫਾਇਰਿੰਗ ਹੁੰਦੀਆਂ, ਇਸ ਕਰਕੇ ਲੋਕਾਂ ਦੇ ਮਨਾਂ ਵਿੱਚ ਡਰ ਜਿਹੜਾ ਸਾਫ਼ ਤੌਰ ਤੇ ਦੇਖਣ ਨੂੰ ਮਿਲਦਾ ਪਿਆ। ਕੋਈ ਲੋਕਾਂ ਦਾ ਇਹ ਗੱਲ ਕਹਿਣਾ ਵੀ ਜੇ ਇਸ ਤਰ੍ਹਾਂ ਦੀ ਜਿਹੜੀ ਵਾਰਦਾਤ ਹੁੰਦੀ ਹੈ ਤੇ ਆਖਿਰ ਘਰੋਂ ਬਾਹਰ ਨਿਕਲਣਾ ਹੀ ਮੁਸ਼ਕਲ ਹੋ ਗਿਆ, ਵੀ ਜਦੋਂ ਘਰੋਂ ਬਾਹਰ ਨਿਕਲਦੇ ਆ ਕਿਸੇ ਕੰਮ ਵਾਸਤੇ ਤੇ ਘਰੇ ਵਾਪਸ ਆਉਣਾ ਕਿ ਨਹੀਂ ਆਉਣਾ, ਇਸ ਚੀਜ਼ ਦੀ ਵੀ ਗਰੰਟੀ ਜਿਹੜੀ ਆ ਹੁਣ ਦਿਖਾਈ ਨਹੀਂ ਦੇ ਰਹੀ। ਵੀ ਇਸ ਕਰਕੇ ਲੋਕ ਦੇ ਮਨਾਂ ਵਿੱਚ ਬਹੁਤ ਜ਼ਿਆਦਾ ਡਰ ਜਿਹੜਾ ਪੈਦਾ ਹੋਇਆ ਹੈ, ਕਿਉਂਕਿ ਇਹ ਜਿਹੜੀ ਘਟਨਾ ਵਾਪਰੀ ਹੈ ਗੁਰਦੁਆਰਾ ਸਾਹਿਬ ਦੇ ਬਿਲਕੁਲ ਬਾਹਰ ਇਹ ਘਟਨਾ ਕਿ ਉਹਨਾਂ ਨੇ 5 ਕਾਰ ਸਵਾਰਾਂ ਤੇ ਜਿਹੜਾ ਫਾਇਰਿੰਗ ਕੀਤੀ, ਤਾਂ ਪਰ ਤੋੜ ਗੋਲੀਆਂ ਚਲਾਈਆਂ, ਕਾਫੀ ਜਿਹੜੀਆਂ ਗੋਲੀਆਂ ਨਿਸ਼ਾਨ ਇਸ ਗੱਲ ਦੀ ਗਵਾਹੀ ਭਰਦੀ ਦਿਖਾਈ ਦੇ ਰਹੀ ਹੈ ਵੀ ਜਿਸ ਤਰ੍ਹਾਂ ਕਾਰ ਦੇ ਉੱਤੇ ਕਿੰਨੀ ਫਾਇਰਿੰਗ ਦੇ ਨਿਸ਼ਾਨ ਦਿਖਾਈ ਦੇ ਰਹੇ ਨੇ, ਅੱਗੋਂ ਪਿੱਛੋਂ ਜਿਹੜੇ ਸ਼ੀਸ਼ੇ ਜਿਹੜੇ ਆ ਉਹ ਟੁੱਟੇ ਹੋਏ ਦਿਖਾਈ ਦੇ ਰਹੇ ਨੇ। ਇਸ ਗੱਲ ਦੀਆਂ ਗਵਾਹੀ ਭਰਦੀਆਂ ਪਈਆਂ ਕਿ ਬੇਖੌਫ ਹੋ ਕੇ ਜਿਹੜੇ ਬਦਮਾਸ਼ਾਂ ਨੇ ਫਾਇਰਿੰਗ ਕੀਤੀ ਹੈ ਤੇ ਜਿਹੜੇ ਲੋਕੀ ਹੈਗੇ ਇਹਦੇ ਵਿੱਚ ਸਵਾਰ ਸੀਗੇ ਕਾਰ ਸਵਾਰ, ਜਿਹੜੇ 3 ਸ਼ਖਸ ਸੀਗੇ ਉਹ ਜੋ ਉਹਨਾਂ ਦੀ ਜਿਹੜੀ ਮੌਤ ਹੋ ਗਈ ਹੈ, ਯਾਨੀ ਕਿ ਦੋ ਜਿਹੜੇ ਸ਼ਖਸ, ਇੱਕ ਜਿਹੜਾ ਬਿਲਕੁਲ ਬਹੁਤ ਗੰਭੀਰ ਦੱਸਿਆ ਜਾ ਰਿਹਾ ਤੇ ਇੱਕ ਵੀ ਨਾਲ ਜਿਹੜਾ ਉਹਦਾ ਵੀ ਇਲਾਜ ਜਿਹੜਾ ਚੱਲਦਾ ਪਿਆ, ਯਾਨੀ ਕਿ ਦੋ ਲੋਕਾਂ ਦੀ ਜਿਹੜੇ ਗੰਭੀਰ ਜ਼ਖਮੀ ਨੇ ਉਹਨਾਂ ਦਾ ਇਲਾਜ ਵੀ ਚੱਲਦਾ ਪਿਆ ਤੇ ਤਿੰਨ ਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਗਈ ਹੈ। ਤੇ ਪੁਲਿਸ ਹੁਣ ਇਸ ਗੱਲ ਦੀ ਵੀ ਜਾਂਚ ਕਰਦੀ ਪਈ ਹੈ, ਸੀਸੀਟੀਵੀ ਖੰਗਾਲਦੀ ਪਈ ਹੈ, ਕਿਉਂਕਿ ਮੌਕੇ ਤੇ ਸੀਸੀਟੀਵੀ ਕੋਈ ਲੱਗਿਆ ਦਿਖਾਈ ਨਹੀਂ ਦੇ ਰਿਹਾ। ਹੁਣ ਆਸ-ਪਾਸ ਦੇ ਬਾਜ਼ਾਰਾਂ ਦੇ ਵਿੱਚ ਜਾਂ ਗਲੀਆਂ ਮੁਹੱਲਿਆਂ ਦੇ ਵਿੱਚੋਂ ਸੀਸੀਟੀਵੀ ਦੇਖਦੇ ਪਏ ਵੀ ਕਿਤੋਂ ਇਹ ਉਹ ਜਿਹੜੇ ਬਦਮਾਸ਼ ਨੇ, ਮੋਟਰਸਾਈਕਲ ਸਵਾਰ ਨੇ, ਉਹ ਲੰਘਦੇ ਦਿਖਾਈ ਦੇਣ, ਤਾਂ ਜੋ ਉਹਨਾਂ ਤੱਕ ਪਹੁੰਚ ਕੇ ਉਹਨਾਂ ਤੇ ਜਿਹੜੀ ਆ ਗ੍ਰਿਫਤਾਰੀ ਕਰਕੇ ਉਹਨਾਂ ਦੀ ਜਿਹੜੀ ਕਾਰਵਾਈ ਕੀਤੀ ਜਾਵੇ। ਲੇਕਿਨ ਲੋਕਾਂ ਵਿੱਚ ਗੁੱਸਾ ਬਹੁਤ ਹੈ। ਕੁੜੀ ਬਾਹਰ ਜਿਹੜਾ ਉਹਦਾ ਵਿਆਹ ਵੀ ਸੀਗਾ ਤੇ ਜੇ ਕਹਿ ਸਕਦੇ ਹਾਂ ਵੀ ਇਹ ਹਾਲਾਤ ਜਦੋਂ ਹੋਣ ਤੇ ਘਰ ਦੇ ਵਿੱਚ ਮਾਹੌਲ ਕਿਵੇਂ ਦਾ ਹੋਵੇਗਾ, ਵੀ ਕਿਤੇ ਖੁਸ਼ੀਆਂ ਭਰੇ ਜਿਹੜਾ ਮਾਹੌਲ ਸੀਗਾ ਉਹ ਗਮ ਦੇ ਵਿੱਚ ਬਦਲ ਜਾਣਾ, ਇਹ ਆਪਣੇ ਆਪ ਦੇ ਵਿੱਚ ਇੱਕ ਵੀ ਕਹਿ ਸਕਦੇ ਹਾਂ ਵੀ ਦਰਦਨਾਕ ਜਿਹੜਾ ਹਾਦਸਾ ਜਿਹੜਾ ਵਾਪਰਿਆ, ਉਸ ਨਾਲ ਇਲਾਕੇ ਦੇ ਜਿਹੜੇ ਲੋਕ ਆ ਉਹ ਵੀ ਸਹਿਮੇ ਹੋਏ ਦਿਖਾਈ ਦੇ ਰਹੇ ਆ ਤੇ ਦਰਦ ਵੀ ਉਹਨਾਂ ਦੇ ਮਨਾਂ ਵਿੱਚ ਸਾਫ਼ ਤੌਰ ਤੇ ਦਿਖਾਈ ਦੇ ਰਿਹਾ।
ਜੀ।
ਤੇ ਗੁੱਸਾ ਤਾਂ ਆਖਿਰ ਪ੍ਰਸ਼ਾਸਨ ਤੇ ਹੀ ਨਿਕਲਣਾ ਹੈ, ਕਿਉਂਕਿ ਪ੍ਰਸ਼ਾਸਨ ਦੀਆਂ ਲਾਪਰਵਾਹੀਆਂ ਨੇ। ਬੜੇ ਦਾਅਵੇ ਪੁਲਿਸ ਪ੍ਰਸ਼ਾਸਨ ਕਰਦੀ ਹੈ ਵੀ ਸਾਡੀ ਜਿਹੜੀ ਚੌਕੀ ਆ ਉਹ ਬਹੁਤ ਵਧੀਆ, ਸਾਡੀ ਪੈਟਰੋਲਿੰਗ ਜਿਹੜੀ ਆ ਪੀਸੀਆਰ ਦੀ ਉਹ ਬਹੁਤ ਜ਼ਿਆਦਾ, ਲੇਕਿਨ ਉਹਨਾਂ ਦਾ ਖੌਫ ਕਿੱਥੇ ਆ? ਖੌਫ ਇਹਨਾਂ ਬਦਮਾਸ਼ਾਂ ਦੇ ਦਿਲਾਂ ਵਿੱਚ ਨਹੀਂ ਨਜ਼ਰ ਆ ਰਿਹਾ, ਜਿਸ ਕਰਕੇ ਬਦਮਾਸ਼ ਜਿਹੜੇ ਖੁੱਲੇ ਮਨਾਂ ਦੇ ਨਾਲ ਬੇਖੌਫ ਹੋ ਕੇ ਘਟਨਾਵਾਂ ਨੂੰ ਜਿਹੜਾ ਅੰਜਾਮ ਦਿੰਦੇ ਦਿਖਾਈ ਦੇ ਰਹੇ ਆ ਤੇ ਉਸ ਤੋਂ ਬਾਅਦ ਜਿਹੜੇ ਮਾਸੂਮ ਜਾਨਾਂ ਜਿਹੜੀਆਂ ਉਹ ਜਾਂਦੀਆਂ ਦਿਖਾਈ ਦੇ ਰਹੀਆਂ। ਲੇਕਿਨ ਉਸ ਤੋਂ ਬਾਅਦ ਮਿਲਦਾ ਕੀ ਹੈ? ਸਿਰਫ ਜਾਂਚ ਹੁੰਦੀ ਹੈ, ਕਾਰਵਾਈ ਦੇ ਨਾਂ ਤੇ ਇੱਕ ਲੀਪਾ ਪੋਤੀ ਕੀਤੀ ਜਾਂਦੀ ਹੈ। ਲੇਕਿਨ ਉਹ ਬਦਮਾਸ਼ ਲੋਕ ਕਦੋਂ ਫੜੇ ਜਾਣਗੇ, ਕਦੋਂ ਹਿਰਾਸਤ ਵਿੱਚ ਹੋਣਗੇ, ਕਦੋਂ ਉਹਨਾਂ ਨੂੰ ਸਜ਼ਾਵਾਂ ਮਿਲਣਗੀਆਂ, ਇਹ ਸਵਾਲ ਜਿਹੜਾ ਬਣਿਆ ਹੋਇਆ ਉਹ ਸਾਹਮਣੇ ਦਿਖਾਈ ਦੇ ਰਿਹਾ। ਜੀ ਰਵੀ।
ਤਾਂ ਦੱਸਿਆ ਜਾ ਰਿਹਾ ਹੈ ਕਿ ਗੈਂਗ ਵਾਰ ਦਾ ਵੀ ਖਦਸ਼ਾ ਲਗਾਤਾਰ ਜਤਾਇਆ ਜਾ ਰਿਹਾ ਹੈ ਕਿ ਇਹ ਗੈਂਗ ਵਾਰ ਦਾ ਵੀ ਖਦਸ਼ਾ ਜਤਾਇਆ, ਕਿਉਂਕਿ ਗੱਡੀ ਤੇ ਘੱਟੋ ਘੱਟ ਦੱਸਿਆ ਜਾ ਰਿਹਾ ਕਿ 20 ਤੋਂ ਪਲੱਸ ਜਿਹੜੇ ਨੇ ਫਾਇਰਿੰਗ ਹੋਈ ਹੈ।
ਦੇਖੋ, ਬਿਲਕੁਲ ਜਿਸ ਤਰ੍ਹਾਂ ਦੀ ਫਾਇਰਿੰਗ ਹੋਈ ਹੈ, ਇਹ ਆਮ ਕੋਈ ਸ਼ਖਸ ਜਾਂ ਆਮ ਕੋਈ ਗੁੰਡਾ ਇਹ ਇਸ ਤਰ੍ਹਾਂ ਦੀ ਫਾਇਰਿੰਗ ਨਹੀਂ ਕਰਦਾ, ਕਿਉਂਕਿ ਇਹ ਬਿਲਕੁਲ ਪਲਾਨ ਦੇ ਨਾਲ ਰੈਕੀ ਕਰਕੇ ਹੀ ਜਿਹੜੀ ਆ ਇਹ ਜਿਹੜੀ ਫਾਇਰਿੰਗ ਹੋਈ ਦਿਖਾਈ ਦੇ ਰਹੀ ਹੈ। ਪ੍ਰੋਫੈਸ਼ਨਲ ਲੋਕ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ ਇਸ ਜਿਹੜੀ ਫਾਇਰਿੰਗ ਦੇ ਵਿੱਚ, ਜੋ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਕਿਸ ਤਰ੍ਹਾਂ ਵੀ ਅੱਗੋਂ ਪਿੱਛੋਂ ਸਾਈਡ ਤੋਂ ਵੀ ਜਿਹੜੇ ਸਾਰੇ ਸ਼ੀਸ਼ੇ ਕਾਰ ਦੇ ਟੁੱਟੇ ਹੋਏ ਨੇ ਤੇ ਅੱਗੇ ਫਰੰਟ ਤੇ ਵੀ ਗੋਲੀਆਂ ਵੱਜੀਆਂ ਹੋਈਆਂ। ਇਸ ਗੱਲ ਦੀ ਅਗਵਾਈ ਭਰਦੀਆਂ ਪਈਆਂ ਜੀ ਪ੍ਰੋਫੈਸ਼ਨਲ ਲੋਕ ਸੀ ਜਿਨ੍ਹਾਂ ਨੇ ਫਾਇਰਿੰਗ ਕੀਤੀ ਆ ਤੇ ਇਸ ਘਟਨਾ ਨੂੰ ਅੰਜਾਮ ਦਿੱਤਾ, ਤੇ ਜਿਹਦੇ ਵਿੱਚ ਤਿੰਨ ਜਾਣਿਆਂ ਦੀ ਜਿਹੜੀ ਆ ਉਹ ਮੌਤ ਹੋ ਗਈ ਹੈ ਤੇ ਦੋ ਜਿਹੜੇ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਜਿਹੜੀ ਆ ਉਹ ਲੜਦੇ ਦਿਖਾਈ ਦੇ ਰਹੇ ਆ। ਲੇਕਿਨ ਪੁਲਿਸ ਪ੍ਰਸ਼ਾਸਨ ਸਿਰਫ ਜਾਂਚ ਦੇ ਨਾਮ ਤੇ ਮੌਕੇ ਤੇ ਆ ਕੇ ਤਸਵੀਰਾਂ ਦੇ ਖਿਚਵਾਉਣ ਦੇ ਨਾਮ ਤੇ ਹੀ ਜਿਹੜਾ ਉਹ ਲੱਗਿਆ ਸਾਫ਼ ਦਿਖਾਈ ਦੇ ਰਿਹਾ। ਲੇਕਿਨ ਬਦਮਾਸ਼ਾਂ ਤੇ ਕੜੀ ਕਾਰਵਾਈ ਕਦੋਂ ਹੋਵੇਗੀ, ਇਹ ਸਵਾਲ ਦਾ ਜਵਾਬ ਜਿਹੜੇ ਆ ਆਮ ਲੋਕ ਵੀ ਮੰਗਦੇ ਦਿਖਾਈ ਦੇ ਰਹੇ ਆ, ਕਿਉਂਕਿ ਜਦੋਂ ਇਹ ਘਟਨਾ ਵਾਪਰੀ, ਜਦੋਂ ਜਿਹੜੇ ਜ਼ਖਮੀ ਉਹ ਦਿਖਾਈ ਦੇ ਰਹੇ ਸੀ ਵੀ ਬਦਕਿਸਮਤੀ ਇਹ ਹੈ ਵੀ ਪ੍ਰਸ਼ਾਸਨ ਦੀ ਵੀ ਇਹਨਾਂ ਨੂੰ ਉਠਾਉਣ ਵਾਸਤੇ ਜਦੋਂ ਕੁੜੀ ਦੀ ਉੱਥੇ ਲਾਸ਼ ਪਈ ਹੋਈ ਸੀ ਤੇ ਉਦੋਂ ਐਂਬੂਲੈਂਸ ਤੱਕ ਵੀ ਉੱਥੇ ਨਹੀਂ ਪਹੁੰਚੀ ਤੇ ਆਟੋ ਤੇ ਹੀ ਉਸ ਕੁੜੀ ਦੀ ਲਾਸ਼ ਨੂੰ ਉਹਦੇ ਪਰਿਵਾਰ ਦੇ ਨਾਲ ਭੇਜਿਆ ਗਿਆ।
ਜੀ
ਵੀ ਇਹ ਇਸ ਤੋਂ ਵੱਡੀ ਦਰਦਨਾਕ ਤੇ ਸ਼ਰਮਨਾਕ ਜਿਹੜੀ ਗੱਲ ਆ ਪ੍ਰਸ਼ਾਸਨ ਵਾਸਤੇ ਕੀ ਹੋ ਸਕਦੀ ਆ ਵੀ ਕਿਸੇ ਮ੍ਰਿਤਕ ਨੂੰ ਐਂਬੂਲੈਂਸ ਵੀ ਨਸੀਬ ਨਾ ਹੋਵੇ। ਤੇ ਇਹ ਜੀ ਵੱਡੀਆਂ ਗੱਲਾਂ ਜਿਹੜੀਆਂ ਵਾਪਰੀਆਂ ਨੇ, ਹਾਦਸਾ ਵਾਪਰਿਆ, ਇਹ ਆਪਣੇ ਆਪ ਹੀ ਇੱਕ ਦਿਲ ਦਹਿਲਾਉਣ ਵਾਲੀ ਗੱਲ ਹੈ, ਕਿਉਂਕਿ ਪੰਜਾਬ ਦੇ ਵਿੱਚ ਵੀ ਇਹੋ ਜਿਹੀ ਜਿਹੜੀ ਵਾਰਦਾਤ ਜਿਹੜੀ ਹੋਈ ਆ ਉਹਦੀ ਚਰਚਾ ਜਿਹੜੀ ਆ ਉਹ ਥਾਂ ਤੇ ਛਿੜੀ ਜ਼ਰੂਰ ਹੋਏਗੀ। ਕਾਨੂੰਨ ਵਿਵਸਥਾ ਨੂੰ ਲੈ ਕੇ ਵੀ ਜਿਹੜੇ ਸੀਨੀਅਰ ਅਧਿਕਾਰੀ ਉਹ ਵੀ ਚਿੰਤਾ ਵਿੱਚ ਜ਼ਰੂਰ ਹੋਣਗੇ ਵੀ ਆਖਰ ਇਹੋ ਜਿਹੀ ਘਟਨਾਵਾਂ ਜਿਹੜੇ ਲੋਕ ਵਾਪਰਦੇ ਨੇ ਜਾਂ ਇਹ ਜਿਹੜੇ ਇਹਨਾਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਦੇ ਮਨਾਂ ਵਿੱਚ ਡਰ ਕਿਉਂ ਨਹੀਂ, ਖੌਫ ਕਿਉਂ ਨਹੀਂ, ਜਿਸ ਕਰਕੇ ਘਟਨਾ ਜਿਹਨਾਂ ਨੂੰ ਅੰਜਾਮ ਦੇ ਰਹੇ ਨੇ। ਜੀ।
ਤਾਂ ਜਾਣਕਾਰੀ ਲਈ ਧੰਨਵਾਦ ਸਰਬਜੀਤ। ਤਾਂ ਤੁਹਾਨੂੰ ਦੱਸ ਦਈਏ ਕਿ Firozpur ਦੇ ਵਿੱਚ ਇੱਕੋ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਗਈ ਹੈ, ਜਿਸ ਤੇ ਦੋ ਮੋਟਰਸਾਈਕਲ ਤੇ ਸਵਾਰ 6 ਹਮਲਾਵਰਾਂ ਨੇ ਕਾਰ ਤੇ ਤਾਬੜਤੋੜ ਫਾਇਰਿੰਗ ਕੀਤੀ, ਜਿਸ ਦੇ ਵਿੱਚ ਦਰਜਨ ਤੋਂ ਵੱਧ ਗੋਲੀਆਂ ਚੱਲੀਆਂ ਨੇ, 20 ਪਲੱਸ ਗੋਲੀਆਂ ਚੱਲੀਆਂ ਨੇ, ਜਿਸ ਦੇ ਵਿੱਚ ਤਿੰਨ ਜੀਆਂ ਦੀ ਮੌਕੇ ਤੇ ਹੀ ਮੌਤ ਹੋ ਗਈ। ਦੋ ਗੰਭੀਰ ਹਾਲਤ ਵਿੱਚ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿਸ ਦੇ ਵਿੱਚ ਇੱਕ ਵਿਅਕਤੀ ਦੀ ਹੱਲੇ ਵੀ ਹਾਲਤ ਨਾਜ਼ੁਕ ਬਣੀ ਹੋਈ ਹੈ। ਪੁਲਿਸ ਲਗਾਤਾਰ ਮਾਮਲੇ ਦੀ ਜਾਂਚ ਕਰ ਰਹੀ ਹੈ। ਕੁਝ ਤਸਵੀਰਾਂ ਵੀ ਜਿਹੜੇ ਨੇ ਹਮਲਾਵਰ ਦੇ ਸਾਹਮਣੇ ਆਈਆਂ ਨੇ, ਜਿੱਥੇ ਦੋ ਮੋਟਰਸਾਈਕਲ ਤੇ ਤਿੰਨ ਤਿੰਨ ਵਿਅਕਤੀ ਜਿਹੜੇ ਨੇ ਉਹ ਸਵਾਰ ਹੋ ਕੇ ਆਏ, ਤਾਂ ਅਚਾਨਕ ਹੀ ਉਹਨਾਂ ਵੱਲੋਂ ਕਾਰ ਦੇ ਵਿੱਚ ਪੰਜ ਜੀ ਸਵਾਰ ਸੀ, ਤਾਂ ਉਹਨਾਂ ਵੱਲੋਂ ਤਾਬੜਤੋੜ ਫਾਇਰਿੰਗ ਬਰਸਾ ਦਿੱਤੀ ਗਈ, ਫਾਇਰਿੰਗ ਕਰ ਦਿੱਤੀ ਗਈ, ਜਿਸ ਦੇ ਵਿੱਚ ਤਿੰਨ ਲੋਕਾਂ ਦੇ ਦੱਸਿਆ ਜਾ ਰਿਹਾ ਕਿ ਮੌਕੇ ਤੇ ਹੀ ਮੌਤ ਹੋ ਗਈ ਤੇ ਦੋ ਜਿਹੜੇ ਨੇ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋਏ, ਜਿਨ੍ਹਾਂ ਦੇ ਨਾਂ ਦੱਸਿਆ ਜਾ ਰਿਹਾ ਹੈ ਕਿ ਦਿਲਦੀਪ ਸਿੰਘ ਉਰਫ ਲੱਲੀ ਅਤੇ ਦੂਸਰੇ ਦੀ ਭੈਣ, ਜਿਹੜੇ ਭਰਾ ਪੰਜ ਜਿਹੜੇ ਨੇ ਇਸ ਗੱਡੀ ਦੇ ਵਿੱਚ ਸਵਾਰ ਸੀ, ਤਾਂ ਵੱਖ-ਵੱਖ ਹਥਿਆਰਾਂ ਦੇ ਨਾਲ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਵਿੱਚ ਦਿਲਦੀਪ ਸਿੰਘ ਲੱਲੀ, ਆਕਾਸ਼ਦੀਪ ਸਿੰਘ ਅਤੇ ਦਿਲਦੀਪ ਸਿੰਘ ਦੀ ਭੈਣ ਜਿਹੜੀ ਹੈ ਜਸਪ੍ਰੀਤ ਕੌਰ, ਜੋ ਕਿ ਜਿਨ੍ਹਾਂ ਦੀ 24 ਸਾਲਾਂ ਉਮਰ ਹੈ ਤੇ ਉਮਰ ਸੀ ਤੇ ਕੁਝ ਹੀ ਦਿਨਾਂ ਦੇ ਵਿੱਚ ਉਹਦਾ ਵਿਆਹ ਹੋਣਾ ਸੀ, ਉਸ ਤੋਂ ਪਹਿਲਾਂ ਹੀ ਘਰ ਦੇ ਵਿੱਚ ਮਾਤਮ ਦਾ ਮਾਹੌਲ ਛਾ ਗਿਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਇੱਕ ਗੈਂਗਵਾਰ ਦਾ ਖਦਸ਼ਾ ਲਗਾਤਾਰ ਜਤਾਇਆ ਜਾ ਰਿਹਾ ਹੈ ਕਿ ਜਿਸ ਤਰੀਕੇ ਦੇ ਨਾਲ ਕਾਰ ਤੇ ਗੋਲੀਆਂ ਚਲਾਈਆਂ ਗਈਆਂ ਨੇ, ਘੱਟੋ ਘੱਟ ਦੱਸਿਆ ਜਾ ਰਿਹਾ ਕਿ 20 ਪਲੱਸ ਫਾਇਰਿੰਗ, ਲਗਾਤਾਰ ਗੱਡੀ ਨੂੰ ਗੋਲੀਆਂ ਦੇ ਨਾਲ ਛੰਨੀ ਕਰ ਦਿੱਤੀ ਗਈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮੌਕੇ ਦੀਆਂ ਜਿੱਥੇ ਇਹ ਹਾਦਸਾ ਵਾਪਰਿਆ ਹੈ। ਦੋ ਬਾਈਕ ਸਵਾਰ, ਦੋ ਬਾਈਕਾਂ ਤੇ 6 ਹਮਲਾਵਰ ਸਵਾਰ ਹੋ ਕੇ ਗੁਰਦੁਆਰਾ ਦੇ ਸਾਹਮਣੇ, ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿੱਥੇ ਕਾਰ ਦੇ ਵਿੱਚ ਬੈਠ ਕੇ ਪੰਜ ਮੈਂਬਰ ਜਾ ਰਹੇ ਸੀ, ਤਾਂ ਅਚਾਨਕ ਹੀ ਉਹਨਾਂ ਤੇ ਫਾਇਰਿੰਗ ਕਰ ਦਿੱਤੀ ਗਈ। ਤਿੰਨ ਜੀਆਂ, ਇੱਕੋ ਘਰ ਦੇ ਤਿੰਨ ਜੀ ਜਿਹੜੇ ਨੇ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ। ਇੱਕ ਦੀ ਹਾਲਤ ਹੱਲੇ ਵੀ ਨਾਜ਼ੁਕ ਦੱਸੀ ਜਾ ਰਹੀ ਹੈ, ਤਾਂ ਇੱਕ ਦੇ ਹਾਲ ਜਿਹੜੇ ਨੇ ਹੱਲੇ ਤੱਕ ਸਹੀ ਦੱਸੇ ਜਾ ਰਹੇ ਨੇ ਕਿ ਉਹਨਾਂ ਦੀ ਇਲਾਜ ਤੋਂ ਬਾਅਦ ਤਬੀਅਤ ਸਹੀ ਹੈ, ਸਿਹਤ ਸਹੀ ਹੈ, ਪਰ ਇੱਕ ਦੀ ਹਾਲਤ ਨਾਜ਼ੁਕ ਹੈ। ਤਸਵੀਰਾਂ ਤੋਂ ਦਿਖਾ ਰਹੇ ਜਿੱਥੇ Firozpur ਦੇ ਵਿੱਚ ਫਾਇਰਿੰਗ ਹੋਈ ਹੈ, ਗੈਂਗ ਵਾਰ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਲਗਾਤਾਰ ਜਿਹੜੇ ਨੇ ਮਾਮਲੇ ਦੀ ਪੁਲਿਸ ਜਾਂਚ ਕਰ ਰਹੀ ਹੈ, ਤਾਂ ਜਿਹੜੇ ਹਮਲਾਵਰ ਨੇ ਉਹਨਾਂ ਦੀ ਵੀ ਪੁਲਿਸ ਲਗਾਤਾਰ ਭਾਲ ਕਰ ਰਹੀ ਹੈ।
ਕੀ ਚੱਕਰ ਬਣਿਆ ਸੀ?
ਪਹਿਲੀ ਵਾਰ ਕਿਹਾ ਏ, ਪਹਿਲੀ ਵਾਰ ਕਿਹਾ ਮੇਰਾ ਪੁੱਤਰ ਨੇ। ਮੇਰਾ ਕਾਜ ਕੋਨੀ, ਮੇਰਾ ਕਾਜ।
ਇਹ ਬੰਦੇ ਕੌਣ ਸੀਗੇ ਜਿਨ੍ਹਾਂ ਮਾਰਿਆ?
ਸ਼ੀਸ਼ ਚੋਪੜੇ ਦੇ ਬੰਦੇ ਸੀ, ਸ਼ੀਸ਼ ਚੋਪੜਾ, ਹੈਪੀ ਮੱਲ ਦੇਖੀ ਸਾਗਰ ਨੇ ਸਾਰੇ। ਪਤਾ ਨਹੀਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।